ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਹੈ ਗੁਰਾਂ ਦੇ ਨਾਂ ਤੇ। ਪ੍ਰੋਫੈਸਰ ਪੂਰਨ ਸਿੰਘ ਹੋਰਾਂ ਦੇ ਇਹ ਬੋਲ ਅੱਜ ਵੀ ਪੰਜਾਬ ਦੇ ਉੱਤੇ ਇਨ ਬਿਨ ਢੁਕਦੇ ਨੇ, ਕਿਉਂਕਿ ਇਤਿਹਾਸ ਗਵਾਹ ਹੈ ਕਿ ਜਦੋਂ ਜਦੋਂ ਵੀ ਪੰਜਾਬ ਦੇ ਸਿਰ ਦੇ ਉੱਤੇ ਕੋਈ ਵਿਪਤਾ ਪਈ ਹੈ, ਉਦੋਂ ਉਦੋਂ ਹੀ ਪੰਜਾਬ ਨੇ ਹਿੱਕ ਡਾਹ ਕੇ ਉਹਦਾ ਸਾਹਮਣਾ ਕੀਤਾ ਤੇ ਭਾਈਚਾਰਕ ਸਾਂਝ ਦਾ ਸਬੂਤ ਦਿੱਤਾ। ਸਮੇਂ-ਸਮੇਂ ਤੇ ਪੰਜਾਬ ਨੂੰ ਢਾਉਣ ਦੀਆਂ ਬੜੀਆਂ ਕੋਸ਼ਿਸ਼ਾਂ ਹੋਈਆਂ ਨੇ ਤੇ ਇਹ ਗੁਰੂਆਂ ਦੀ ਕਿਰਪਾ ਹੀ ਹੈ ਕਿ ਡਿੱਗਿਆ ਹੋਇਆ ਪੰਜਾਬ ਪੂਰੀ ਚੜ੍ਹਦੀ ਕਲਾ ਦੇ ਨਾਲ ਮੁੜ ਉੱਠ ਕੇ ਖੜਾ ਹੋ ਜਾਂਦਾ ਹੈ। ਇਸ ਵੇਲੇ ਵੀ ਪੰਜਾਬ ਨੂੰ ਹੜ੍ਹਾਂ ਰੂਪੀ ਇੱਕ ਵੱਡੀ ਵਿਪਤਾ ਨੇ ਘੇਰਿਆ ਹੋਇਆ, ਜਿਹਦੇ ਨਾਲ ਨਜਿੱਠਣ ਦੀ ਤਾਂ ਸ਼ਾਇਦ ਹੁਣ ਇਹਨੂੰ ਆਦਤ ਹੀ ਪੈ ਗਈ। 1988, 1993, 2023 ਤੇ ਹੁਣ 2025 ਪੰਜਾਬ ਦੇ ਉੱਤੇ ਵੱਡੇ ਹੜ੍ਹਾਂ ਦੀ ਮਾਰ ਪੈਂਦੀ ਰਹੀ ਹੈ, ਪਰ ਹਰ ਵਾਰ ਪੰਜਾਬ ਨਾ ਸਿਰਫ ਉੱਠਦਾ ਹੈ ਬਲਕਿ ਹੋਰ ਵੀ ਮਜ਼ਬੂਤ ਬਣ ਕੇ ਸਾਹਮਣੇ ਆਉਂਦਾ ਹੈ। ਅੱਜ ਦੀ ਖਾਸ ਰਿਪੋਰਟ ਦੇ ਵਿੱਚ ਆਪਾਂ ਇਸੇ ਹੜ੍ਹਾਂ ਰੂਪੀ ਵਿਪਤਾ ਬਾਰੇ ਗੱਲ ਕਰਾਂਗੇ ਕਿ ਕੀ ਇਹ ਵਿਪਤਾ ਕੋਈ ਕੁਦਰਤੀ ਕਰੋਪੀ ਹੈ ਜਾਂ ਫਿਰ ਕਥਿਤ ਮਨੁੱਖੀ ਸਾਜ਼ਿਸ਼ ਹੈ। ਦਾ ਖਾਲਸ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ। ਸਾਡੇ ਸਾਥੀ ਇਸ਼ਵਿੰਦਰ ਸਿੰਘ ਦਾਖਾ ਹੋਰਾਂ ਦੇ ਵੱਲੋਂ ਤਿਆਰ ਕੀਤੀ ਇੱਕ ਹੋਰ ਖਾਸ ਰਿਪੋਰਟ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਹਾਜ਼ਰ ਹੋਏ। ਹੜ੍ਹਾਂ ਨੂੰ ਅਕਸਰ ਕੁਦਰਤ ਦੀ ਮਾਰ ਕਿਹਾ ਜਾਂਦਾ ਹੈ, ਪਰ ਜਿਹੜੇ ਹਿਸਾਬ ਦੇ ਨਾਲ 2023 ਦੇ ਵਿੱਚ ਹੜ੍ਹ ਆਏ ਸੀ ਤੇ ਹੁਣ 25 ਦੇ ਵਿੱਚ ਆਏ ਨੇ, ਕਿਸਾਨੀ ਅੰਦੋਲਨ ਤੋਂ ਬਾਅਦ ਜਿਸ ਤਰੀਕੇ ਦਾ ਦਿੱਲੀ ਦਾ ਪੰਜਾਬ ਦੇ ਪ੍ਰਤੀ ਰਵੱਈਆ ਰਿਹਾ ਹੈ, ਜਿਹੜੇ ਹਿਸਾਬ ਦੇ ਨਾਲ ਕੇਂਦਰ ਸਰਕਾਰ ਨੇ ਪੰਜਾਬ ਦੇ ਡੈਮਾਂ ਉੱਤੇ ਪੂਰਾ ਕਬਜ਼ਾ ਕੀਤਾ ਹੋਇਆ, ਉਹ ਤੋਂ ਬਾਅਦ ਹੁਣ ਪੰਜਾਬ ਦੇ ਲੋਕ ਇੱਕ ਵੱਡਾ ਸਵਾਲ ਪੁੱਛ ਰਹੇ ਹੈ ਕਿ ਕੀ ਇਹ ਹੜ੍ਹ ਸੱਚਮੁੱਚ ਕੁਦਰਤ ਦੀ ਮਾਰ ਹੈ ਜਾਂ ਫਿਰ ਪੰਜਾਬ ਨੂੰ ਸਬਕ ਸਿਖਾਉਣ, ਇਹਦੀ ਆਰਥਿਕਤਾ ਨੂੰ ਖੋਰਾ ਲਾਉਣ ਦੀ ਕੁਦਰਤੀ ਸਾਜ਼ਿਸ਼ ਹੈ। ਜੇ ਡੈਮਾਂ ਦੀ ਗੱਲ ਕਰੀਏ ਤਾਂ ਡੈਮ ਤੇ ਬੰਨ ਬਣਾਉਣ ਦਾ ਮੁੱਖ ਮਕਸਦ ਤਾਂ ਇਹੀ ਹੈ ਕਿ ਜਦੋਂ ਪਹਾੜਾਂ ਉੱਤੇ ਮੀਂਹ ਪੈਣ ਕਰਕੇ ਇੱਕਦਮ ਵਾਧੂ ਪਾਣੀ ਥੱਲੇ ਆਉਂਦਾ ਹੈ ਤਾਂ ਫਿਰ ਉਹ ਪਾਣੀ ਨੂੰ ਇੱਕ ਥਾਵੇਂ ਰੋਕ ਕੇ ਮੈਦਾਨੀ ਇਲਾਕੇ ਭਾਵ ਕਿ ਪੰਜਾਬ ਦੇ ਵਿੱਚ ਹੋਣ ਵਾਲੇ ਨੁਕਸਾਨ ਤੋਂ ਬਚਾਅ ਕੀਤਾ ਜਾ ਸਕੇ। ਤੇ ਦੂਜਾ ਮਕਸਦ ਹੈ ਕਿ ਇੱਕ ਥਾਵੇਂ ਇਕੱਠੇ ਕੀਤੇ ਪਾਣੀ ਨੂੰ ਲੋੜ ਪੈਣ ਦੇ ਉੱਤੇ ਵਰਤਿਆ ਜਾ ਸਕੇ, ਜਿਵੇਂ ਕਿ ਗਰਮੀਆਂ ਦੇ ਵਿੱਚ ਫਸਲਾਂ ਦੇ ਲਈ ਜ਼ਿਆਦਾ ਪਾਣੀ ਦੀ ਲੋੜ ਹੁੰਦੀ ਹੈ। ਪਰ ਪੰਜਾਬ ਦੀ ਹਕੀਕਤ ਬਿਲਕੁਲ ਇਹਦੇ ਤੋਂ ਉਲਟ ਰਹੀ ਹੈ। ਨਾ ਤਾਂ ਇਹਨਾਂ ਡੈਮਾਂ ਨੇ ਪੰਜਾਬ ਦੀ ਕੋਈ ਵੱਡੀ ਸੁਰੱਖਿਆ ਕੀਤੀ ਹੈ ਤੇ ਨਾ ਹੀ ਲੋੜ ਪੈਣ ਤੇ ਵਰਤੋਂ ਦੇ ਲਈ ਪੂਰਾ ਪਾਣੀ ਮਿਲਦਾ ਤੇ ਨਾ ਹੀ ਇੱਥੋਂ ਪੈਦਾ ਹੁੰਦੀ ਬਿਜਲੀ ਪੰਜਾਬ ਦੇ ਲੋਕਾਂ ਦੇ ਲਈ ਫਾਇਦੇਮੰਦ ਸਾਬਤ ਹੁੰਦੀ ਹੈ। ਮੀਂਹ ਦੇ ਮੌਸਮ 'ਚ ਜਦੋਂ ਡੈਮਾਂ 'ਚ ਪਾਣੀ ਭਰ ਜਾਂਦਾ ਹੈ ਤਾਂ ਅਚਾਨਕ ਵੱਡੇ ਵੱਡੇ ਪੈਮਾਨੇ ਤੇ ਪਾਣੀ ਛੱਡੇ ਜਾਣ ਕਰਕੇ ਨਦੀਆਂ ਤੇ ਦਰਿਆ ਇਹਦੀ ਮਾਰ ਨਹੀਂ ਝੱਲਦੇ ਤੇ ਦੇਖਦਿਆਂ ਦੇਖਦਿਆਂ ਪਿੰਡਾਂ ਦੇ ਪਿੰਡ ਉੱਜੜ ਜਾਂਦੇ ਆ। ਇਹਨਾਂ ਡੈਮਾਂ ਉੱਤੇ ਪੂਰੇ ਤਰੀਕੇ ਕੇਂਦਰ ਸਰਕਾਰ ਦਾ ਕੰਟਰੋਲ ਹੈ। BBMB ਦੇ ਬਾਹਰੋਂ ਪਾਣੀ ਦੇ ਪੱਧਰ ਦੇ ਬਾਰੇ ਜਾਣਕਾਰੀ ਪੰਜਾਬੀਆਂ ਦੇ ਨਾਲ ਸਾਂਝੀ ਨਾ ਕਰਨਾ ਇਸ ਸਥਿਤੀ ਨੂੰ ਹੋਰ ਵੀ ਗੰਭੀਰ ਬਣਾ ਦਿੰਦੀ ਹੈ। ਇਸ ਕਰਕੇ ਲੋਕਾਂ ਦਾ ਮੰਨਣਾ ਹੈ ਕਿ ਹੜ੍ਹ ਦਾ ਸਭ ਤੋਂ ਵੱਡਾ ਕਾਰਨ ਡੈਮਾਂ ਤੋਂ ਅਚਾਨਕ ਛੱਡਿਆ ਗਿਆ ਪਾਣੀ ਹੀ ਹੈ। ਇਸ ਤੋਂ ਇਲਾਵਾ ਨਦੀਆਂ ਤੇ ਡਰੇਨਾਂ ਦੀ ਸਮੇਂ ਸਿਰ ਸਫਾਈ ਅਤੇ ਡੀਸਿਲਟਿੰਗ ਨਾ ਹੋਣਾ ਵੀ ਹੜ੍ਹ ਆਉਣ ਦਾ ਇੱਕ ਵੱਡਾ ਕਾਰਨ ਮੰਨਿਆ ਜਾ ਰਿਹਾ ਹੈ।
ਭਾਵੇਂ ਆਮ ਹਾਲਾਤਾਂ 'ਚ ਪਾਣੀ ਮੰਗਣ ਵਾਲੇ ਪੰਜਾਬ ਦੇ ਗੁਆਂਢੀ ਸੂਬੇ ਵੀ ਹੜ੍ਹਾਂ ਦਾ ਵਾਧੂ ਪਾਣੀ ਲੈਣ ਤੋਂ ਇਨਕਾਰ ਕਰਦੇ ਆ, ਪਰ ਇਹ ਸਭ ਦੇ ਬਾਵਜੂਦ ਜਿੰਨਾ ਮਰਜ਼ੀ ਵੱਡਾ ਹੜ੍ਹ ਆ ਜਾਵੇ, ਹਮੇਸ਼ਾ ਪੰਜਾਬੀ ਹੀ ਪੰਜਾਬੀਆਂ ਦੇ ਕੰਮ ਆਉਂਦੇ ਆ। ਗੁਰਦੁਆਰੇ ਰਾਤੋਂ ਰਾਤ ਰਾਹਤ ਕੇਂਦਰ ਬਣ ਜਾਂਦੇ ਆ, ਨੌਜਵਾਨ ਕਿਸ਼ਤੀਆਂ ਤੇ ਟਰੈਕਟਰਾਂ ਟਰਾਲੀਆਂ ਨਾਲ ਲੋਕਾਂ ਨੂੰ ਬਚਾਉਂਦੇ ਆ, ਸਮਾਜ ਸੇਵੀ ਸੰਸਥਾਵਾਂ ਦਵਾਈਆਂ ਤੇ ਖਾਣ ਪੀਣ ਦਾ ਸਮਾਨ ਲੈ ਕੇ ਪਹੁੰਚ ਜਾਂਦੀਆਂ ਨੇ ਤੇ ਇਹਨਾਂ ਸਾਰੇ ਕਾਰਜਾਂ 'ਚ ਪ੍ਰਵਾਸੀ ਪੰਜਾਬੀ ਵੀ ਦਿਲ ਖੋਲ੍ਹ ਕੇ ਆਪਣਾ ਵੱਡਾ ਹਿੱਸਾ ਪਾਉਣ 'ਚ ਕੋਈ ਕਸਰ ਬਾਕੀ ਨਹੀਂ ਛੱਡਦੇ। ਇਹੀ ਪੰਜਾਬ ਦੀ ਅਸਲੀ ਤਾਕਤ ਹੈ। ਇਹ ਹੜ੍ਹ ਕੁਦਰਤੀ ਨੇ ਜਾਂ ਫਿਰ ਸਰਕਾਰੀ, ਇਹ ਸਵਾਲ ਦਾ ਜਵਾਬ ਲੱਭਣ ਵਾਸਤੇ ਅਸੀਂ ਪਬਲਿਕ ਐਕਸ਼ਨ ਕਮੇਟੀ ਮੱਤੇਵਾੜਾ ਤੋਂ ਸਰਦਾਰ ਜਸਕੀਰਤ ਸਿੰਘ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਆਓ ਸੁਣਦੇ ਹਾਂ ਉਹਨਾਂ ਦਾ ਇਸ ਮਸਲੇ ਬਾਰੇ ਕੀ ਕਹਿਣਾ ਹੈ।
ਸਭ ਤੋਂ ਪਹਿਲਾ ਸਵਾਲ ਇਹੀ ਹੈ ਕਿ ਜਿਹੜੇ ਹੁਣ ਪੰਜਾਬ 'ਚ ਹੜ੍ਹ ਆਏ ਹੋਏ ਨੇ, ਇਹ ਕੁਦਰਤੀ ਨੇ ਜਾਂ ਮੈਨ ਮੇਡ ਨੇ?
ਦੇਖੋ ਜੀ, ਮੈਨ ਦੀ ਨਲਾਇਕੀ ਬੜੀ ਕਲੀਅਰ ਹੈ ਇਹਦੇ ਵਿੱਚ, ਮਤਲਬ ਇਹ 'ਚ ਹਿਊਮਨ ਐਰਰ ਜਿਹਨੂੰ ਆਪਾਂ ਕਹਿ ਲਈਏ, ਮਨੁੱਖੀ ਗਲਤੀ ਕਹਿ ਲਓ, ਅਣਗਹਿਲੀ ਕਹਿ ਲਓ, ਉਹ ਤੇ ਨਜ਼ਰ ਆਉਂਦੀ ਹੈ।
ਹੂੰ।
ਤੇ ਇਸ ਕਰਕੇ ਕੁਦਰਤ ਨੇ ਤਾਂ ਚਲੋ, ਮਤਲਬ ਕੁਦਰਤ ਨੇ ਤਾਂ ਮੀਂਹ ਦਿੱਤਾ ਨਾ, ਹੋਰ ਤਾਂ ਕੀ ਦਿੱਤਾ ਉਹਨੇ।
ਜੀ ਜੀ।
ਉਹਨੂੰ ਮਿਸਮੈਨੇਜ ਆਪਾਂ ਜੇ ਆਪਣੇ ਕੋਲ ਇੰਨਾ ਪ੍ਰਬੰਧ ਹੋਣ ਦੇ ਬਾਵਜੂਦ ਅਸੀਂ ਉਹਨੂੰ ਮਿਸਮੈਨੇਜ ਕੀਤਾ, ਤੇ ਇਹਨੂੰ ਮੈਂ ਨਹੀਂ ਮੰਨਦਾ ਮਤਲਬ ਵੀ ਇਹ ਕੁਦਰਤੀ ਨੇ, ਇਹ ਮੈਂ ਤਾਂ ਇਹਨੂੰ ਮਨੁੱਖੀ ਗਲਤੀ ਮੰਨਦਾ ਜੀ।
ਹੂੰ। ਇੱਕ ਸੋਸ਼ਲ ਮੀਡੀਆ 'ਤੇ ਕਾਫੀ ਵਾਇਰਲ ਹੋ ਰਹੀ ਸੀ 2016 ਕੋਈ ਸੁਪਰੀਮ ਕੋਰਟ ਦੀ ਕੋਈ ਜੱਜਮੈਂਟ ਸੀਗੀ, ਜਿਹਦੇ 'ਚ ਉਹ ਕਹਿੰਦੇ ਆ ਕਿ ਜੇ ਮਤਲਬ ਕਿ ਹੜ੍ਹ ਆਉਂਦੇ ਆ, ਇਹ ਵੀ ਕੁਦਰਤੀ ਕਰੋਪੀ ਨਹੀਂ, ਹਿਊਮਨ ਐਰਰ ਹੈ ਅਤੇ ਇਹਦੀ ਮਤਲਬ ਕਿ ਪੂਰੀ ਭਰਪਾਈ ਕਰਨੀ ਪੈਣੀ ਹੈ ਮਤਲਬ ਕਿ ਗੌਰਮੈਂਟ।
ਹਾਂਜੀ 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 ਹਾਂਜੀ।
ਉਹਦਾ ਦੱਸਿਓ ਉਹਦੇ ਬਾਰੇ ਥੋੜ੍ਹਾ ਜਿਹਾ ਕਿ ਉਹ।
ਦੇਖੋ, ਸੁਪਰੀਮ ਕੋਰਟ ਜੋ ਮਰਜ਼ੀ ਕਹੀ ਜਾਵੇ, ਗੱਲ ਤੇ ਇਹ ਹੈ ਕਿ ਜਦੋਂ ਭਰਪਾਈਆਂ ਕਰਵਾਉਣੀਆਂ ਹੁੰਦੀਆਂ ਤੇ ਲੜਾਈਆਂ ਲੜਨੀਆਂ ਪੈਂਦੀਆਂ।
ਹੂੰ। ਠੀਕ ਹੈ।
ਭਰਪਾਈ ਕਿਹੜੀ ਸਰਕਾਰ ਨੇ ਕਰਨੀ ਹੈ, ਹੁਣ ਉਹਦੇ ਵਾਸਤੇ ਪਹਿਲਾਂ ਇਨਕੁਆਇਰੀ ਹੋਏਗੀ, ਫਿਰ ਅਕਾਊਂਟੇਬਿਲਟੀ ਫਿਕਸ ਹੋਏਗੀ, ਫਿਰ ਦੋ ਸਰਕਾਰਾਂ ਨੇ ਆਪਣੇ ਕੋਲ, ਇੱਕ ਸਟੇਟ ਦੀ ਇੱਕ ਸੈਂਟਰ ਦੀ, ਇਹਦੇ ਵਿੱਚ ਕਿਹਦੀ ਅਕਾਊਂਟੇਬਿਲਟੀ ਬਣਦੀ ਹੈ?
ਹੂੰ। ਹੂੰ। ਠੀਕ ਹੈ। ਹੂੰ।
ਇਹ bbmb ਦੀ ਜ਼ਿਆਦਾ ਬਣਦੀ ਹੈ ਵੈਸੇ, ਪਰ bbmb ਦੀ ਜਦੋਂ ਇਨਕੁਆਇਰੀ ਹੋਏਗੀ, bbmb ਇਹ ਵੀ ਦੱਸੇਗਾ ਕਿ ਸਾਨੂੰ ਸਟੇਟ ਗਵਰਨਮੈਂਟਾਂ ਨੇ ਕੀ ਫੀਡਬੈਕ ਦਿੱਤੀ ਸੀਗੀ।
ਹੂੰ।
ਤਾਂ ਪਿਛਲੀ ਵਾਰੀ ਅਸੀਂ ਇਨਕੁਆਇਰੀ ਮੰਗੀ ਸੀ 23 ਦੇ ਵਿੱਚ ਵੀ ਇਹਦੀ ਇਨਕੁਆਇਰੀ ਕਰਾਓ ਪ੍ਰੋਪਰ ਤੇ bbmb ਤੋਂ ਕੰਪਨਸੇਸ਼ਨ ਲਿੱਤੀ ਜਾਵੇ, ਕਿਉਂਕਿ bbmb ਦੀ ਗਲਤੀ ਹੈ।
ਠੀਕ ਹੈ।
ਤੇ ਇਹਨਾਂ ਨੇ ਇਨਕੁਆਇਰੀ ਉਹ ਨਹੀਂ ਮੰਗੀ, ਮੰਗੀ ਉਹ ਨਹੀਂ ਹੋਣੀ, ਨਾ ਹੋਣੀ ਤਾਂ ਅਗਲੀ ਗੱਲ ਹੈ। ਭਗਵੰਤ ਸਿੰਘ ਮਾਨ ਨੇ ਇਨਕੁਆਇਰੀ ਮੰਗੀ ਹੋਈ ਨਹੀਂ, ਮਤਲਬ ਕੋਈ ਰਿਕਾਰਡ ਤੇ ਹੈ ਹੀ ਨਹੀਂ ਗੱਲ ਵੀ ਚਿੱਠੀ ਲਿਖੀ ਹੋਵੇ।
ਠੀਕ ਹੈ।
ਤੇ ਇਹ ਇੱਥੋਂ ਐਂ ਲੱਗਦਾ ਕਿ ਇਹਨਾਂ ਦੀਆਂ ਆਪਣੀਆਂ ਗਲਤੀਆਂ ਵਿੱਚ ਆਉਂਦੀਆਂ, ਇਹਨਾਂ ਨੇ ਆਪ ਵੀ ਗਲਤੀਆਂ ਕੀਤੀਆਂ ਹੋਈਆਂ ਸੀਗੀਆਂ, ਕਿਉਂਕਿ ਪਿਛਲੀ ਵਾਰੀ ਇਹਨਾਂ ਨੇ ਕੀ ਕੀਤਾ, ਉੱਥੇ ਜਾ ਕੇ 15 ਦਿਨ ਪਹਿਲਾਂ ਇਹ ਕਹਿੰਦੇ ਬਈ ਪਾਣੀ ਨਾ ਛੱਡਿਓ, ਪਾਣੀ ਨਾ ਛੱਡਿਓ।
ਹੂੰ। ਹੂੰ।
ਹੁਣ ਦੇਖੋ, ਤੁਸੀਂ ਡਾਕਟਰ ਨੂੰ ਜਾ ਕੇ ਥੋੜ੍ਹੀ ਕਹਿ ਦੋਗੇ ਇੰਜੈਕਸ਼ਨ ਨਾ ਲਾਈ, ਇੰਜੈਕਸ਼ਨ ਨਾ ਲਾਈ, ਵੀ ਬਿਮਾਰੀ ਤੈਨੂੰ ਹੈ।
ਹੂੰ।
ਡਾਕਟਰ ਭਾਵੇਂ ਚੰਗਾ ਹੈ ਮਾੜਾ ਜਿੱਦਾਂ ਦਾ ਵੀ ਹੈ, ਇਹ ਡਾਕਟਰ ਦਾ ਕੰਮ ਹੈ, ਤੂੰ ਉਹਨੂੰ ਦੱਸਣਾ ਜਾ ਕੇ ਵੀ ਭਾਈ ਆਹ ਮੈਨੂੰ ਪ੍ਰੋਬਲਮ ਹੈ, ਆਹ ਇੱਦਾਂ। ਜਦੋਂ ਨਹੀਂ ਵਿਸ਼ਵਾਸ ਤੇ ਫਿਰ ਤੂੰ ਉਹਦਾ ਇਲਾਜ ਉਹ ਵੱਖਰਾ ਤਰੀਕਾ ਹੈ ਨਾ, ਜਾ ਕੇ ਡਾਕਟਰ ਨੂੰ ਤੁਸੀਂ ਉਹਦੇ ਇੰਜੈਕਸ਼ਨ ਬਾਰੇ ਥੋੜ੍ਹੀ ਦੱਸਣ ਲੱਗ ਜਾਓਗੇ।
ਹੂੰ। ਹੂੰ। ਠੀਕ ਹੈ।
ਤੇ ਇਹਨੇ ਉੱਥੇ bbmb ਨੂੰ ਜਾ ਕੇ ਪਾਣੀ ਨਹੀਂ ਤੁਸੀਂ ਛੱਡਣਾ ਜੀ, ਉਹਨਾਂ ਨੇ ਨਹੀਂ ਛੱਡਿਆ।
ਹੂੰ। ਹੂੰ। ਹੂੰ।
ਹੁਣ ਜਦੋਂ ਉਹਨਾਂ ਨੇ ਨਹੀਂ ਛੱਡਿਆ ਤੇ ਡੈਮ ਫਿਰ ਭਰ ਗਏ। ਜਦੋਂ ਡੈਮ ਭਰ ਗਏ ਫਿਰ ਅਖੀਰ ਜਦੋਂ ਛੱਡਣਾ ਪਿਆ ਅਖੀਰ ਜਾ ਕੇ।
ਹੂੰ। ਹੂੰ।
ਫਿਰ ਹੁਣ ਗੱਲ ਇਹ ਹੈ ਕਿ ਜਦੋਂ ਫਿਰ ਦੁਬਾਰਾ ਛੱਡਿਆ, ਉਹ ਇੱਕਦਮ ਛੱਡਿਆ, ਇੱਕਦਮ ਛੱਡਿਆ, ਸਭ ਕੁਝ ਰੁੜ ਗਿਆ।
ਹਾਂਜੀ।
ਸੋ ਉਲਟਾ ਸੀਗਾ, ਪਹਿਲਾਂ ਜਦੋਂ ਇਹ ਗਿਆ ਉਦੋਂ ਪਾਣੀ ਛਡਵਾਉਣਾ ਸੀ, ਛਡਵਾਉਣਾ ਕਿੰਨਾ ਸੀਗਾ?
ਹੂੰ।
ਹਾਂ, ਓਨਾ ਕੁ ਛਡਵਾਉਣਾ ਸੀ ਜਿੰਨਾ ਕੁ ਸਾਡੇ ਦਰਿਆਵਾਂ ਦੀ ਸਹਿਣ ਸ਼ਕਤੀ ਹੈ, ਤਾਂ ਕਿ ਡੈਮ 'ਚ ਵੀ ਕਪੈਸਿਟੀ ਬਣ ਜਾਏ ਤੇ ਦਰਿਆ ਦੇ ਵਿੱਚ ਵੀ ਜਿਹੜੀ ਹੈ ਕੋਈ ਮਤਲਬ ਉਹ ਬੰਨ ਬੁੰਨ ਨਾ ਟੁੱਟਣ।
ਠੀਕ ਹੈ। ਇਹਦਾ ਹੱਲ ਕੀ ਦੇਖਦੇ ਹੋ? ਕਿਉਂਕਿ 2023 'ਚ ਹੀ ਹਲੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਕੇ ਹਟੇ, 2025 ਫੇਰ ਆ ਗਏ, ਇਨ ਫਿਊਚਰ ਇੱਦਾਂ ਨਾ ਹੋਵੇ।
ਮੈਂ ਤਾਂ ਇਹਦਾ ਹੱਲ ਇਹੀ ਦੇਖਦਾ ਜੀ ਕਿ ਜਿਹੜੇ ਲੋਕ ਇੰਨਾ ਜ਼ਿਆਦਾ ਜ਼ੋਰ ਰੈਸਕਿਊ ਐਂਡ ਰਿਲੀਫ ਤੇ ਲਾਉਂਦੇ ਆ ਨਾ, ਸਾਡੀਆਂ ਇੰਨੀਆਂ ਸੰਸਥਾਵਾਂ ਇੰਨਾ ਖਰਚਾ ਕਰਦੀਆਂ, ਜਦੋਂ ਹੜ੍ਹ ਆ ਜਾਂਦੇ ਆ ਤਾਂ ਆਪਾਂ ਕਿੰਨਾ ਜ਼ੋਰ ਲਾਉਂਦੇ ਹਾਂ, ਕਿੰਨਾ ਸਮਾਨ ਭਰ ਭਰ, ਉਹਦਾ 1% ਆਪਾਂ ਇੱਧਰ ਧਿਆਨ ਲਾਉਣ ਵਾਲੇ ਪਾਸੇ ਵੀ ਖਰਚ ਕਰੀਏ, ਕਿਉਂਕਿ ਕਿਉਂ ਡਾਟਾ ਨਹੀਂ ਆ ਰਿਹਾ?
ਹਾਂਜੀ। ਹੂੰ। ਹੂੰ। ਹੂੰ।
ਹੁਣ ਜੇ ਮੰਨ ਲਓ ਸਰਕਾਰਾਂ ਨਲਾਇਕ ਨੇ ਜਾਂ ਚੋਰ ਨੇ, ਜੋ ਮਰਜ਼ੀ ਹੈ, ਉਹਦੇ ਵਾਸਤੇ ਕਿਸੇ ਨੂੰ ਲੜਾਈ ਲੜਨੀ ਪਊਗੀ, ਕਿਸੇ ਨੂੰ ਸਮਾਂ ਕੱਢਣਾ ਪਊਗਾ, ਕਿਸੇ ਨੂੰ ਵਕੀਲ ਕਰਨੇ ਪੈਣਗੇ ਜੇ ਕੋਰਟ ਜਾਣਾ ਪੈ ਗਿਆ।
ਹੂੰ। ਠੀਕ।
ਮੰਨ ਲਓ ਜੋ ਇਹ ਲੜਾਈ ਦੇਖੋ, ਆਪਣਾ ਕੁਝ ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ ਪੰਜਾਬ ਦਾ, 23 'ਚ ਵੀ ਹੋ ਗਿਆ, 25 'ਚ ਵੀ ਹੋ ਗਿਆ।
ਹੂੰ। ਜੀ। ਹੂੰ, ਬਿਲਕੁਲ।
ਮਤਲਬ ਹਜ਼ਾਰਾਂ ਕਰੋੜਾਂ ਦਾ ਜਿਹੜਾ ਨੁਕਸਾਨ ਹੈ, ਉਹਦੀ ਲੜਾਈ ਲੜਨ ਵਾਸਤੇ ਜੇ ਸਾਨੂੰ ਮੰਨ ਲਓ ਵੀ 10-20 ਲੱਖ ਖਰਚਣਾ ਪੈ ਜੇ ਨਾ ਪੰਜਾਬ ਨੂੰ, ਤੇ ਆਪਾਂ ਇਕੱਠੇ ਹੋ ਕੇ ਉਦੋਂ ਉਹ ਖਰਚਣ ਜੋਗੇ ਨਹੀਂ ਹੈਗੇ।
ਜੀ। ਹੂੰ।
ਮਤਲਬ ਜਦੋਂ ਨਾਰਮਲ ਟਾਈਮ ਚੱਲ ਰਿਹਾ ਹੁੰਦਾ ਹੈ ਤੇ ਅਸੀਂ ਉਦੋਂ ਇਹ ਲੜਾਈ ਨਹੀਂ ਲੜਦੇ ਵੀ ਹਾਂ ਇੱਕ ਚੰਗਾ ਵਕੀਲ ਕਰਕੇ ਅਸੀਂ ਇਕੱਠੇ ਹੋ ਕੇ ਕੋਰਟ ਚਲੇ ਜਾਈਏ।
ਹੂੰ, ਠੀਕ ਹੈ।
ਤੋ ਆਪਾਂ ਨੂੰ ਰੈਗੂਲਰ ਮਤਲਬ ਇਹ ਕੋਈ ਪੰਜਾਬ ਦੀ ਮਾਨਸਿਕਤਾ ਨੂੰ ਥੋੜ੍ਹਾ ਜਿਹਾ ਇੱਧਰੋਂ ਵੀ ਮਤਲਬ ਇੱਧਰ ਨੂੰ ਲੈਣਾ ਪਏਗਾ ਕਿ ਭਾਈ ਸੇਵਾ ਆਹ ਵੀ ਸੇਵਾ ਹੈ, ਮਤਲਬ ਜਿਹੜਾ ਆਪਾਂ ਪ੍ਰੀਵੈਂਸ਼ਨ ਤੇ ਕੰਮ ਕਰਦੇ ਹਾਂ ਉਹ ਵੀ ਸੇਵਾ ਹੈ, ਮਤਲਬ ਵੀ ਹੜ੍ਹ ਨਾ ਆਵੇ।
ਹੂੰ, ਹੂੰ। ਹਾਂਜੀ। ਹੂੰ।
ਜੇ ਆਪਾਂ ਉਹ ਕੀਤਾ ਹੁੰਦਾ 23 ਦੇ ਵਿੱਚ ਤੇ ਆਪਣਾ 25 ਦੇ ਵਿੱਚ ਜਿਹੜਾ ਹੈ ਆਹ ਹਜ਼ਾਰਾਂ ਕਰੋੜਾਂ ਦਾ ਨੁਕਸਾਨ ਬਚਣਾ ਸੀਗਾ।
ਹਾਂਜੀ। ਹੂੰ।
ਤੇ ਪਰ ਆਪਾਂ ਉਸ ਚੀਜ਼ ਦੀ ਵੈਲਿਊ ਨਹੀਂ ਸਮਝਦੇ। ਬਸ ਮਤਲਬ ਗੱਲ ਇਹ ਆਪਾਂ ਨੁਕਸਾਨ ਕਰਾ ਲੈਂਦੇ ਹਾਂ ਪਰ ਫਿਰ ਵੀ ਸਿੱਖਦੇ ਨਹੀਂ ਉਸ ਗਲਤੀ ਤੋਂ।
ਹੂੰ, ਹੂੰ, ਹੂੰ।
ਮਤਲਬ ਇਹਨੂੰ ਹੁਣ ਕਿਵੇਂ ਠੀਕ ਕੀਤਾ ਜਾਵੇ, ਮੇਰੇ ਕੋਲ ਤੇ ਆਹੀ ਇੱਕ ਸੋਲੂਸ਼ਨ ਆ ਵੀ ਆਪਾਂ ਨੂੰ ਅੱਗੇ ਤੋਂ ਮਤਲਬ ਜਿਹਨੂੰ ਥਿੰਕ ਟੈਂਕ ਕਹਿ ਲਓ, ਇਹਨੂੰ ਤੁਸੀਂ ਲੀਗਲ ਐਡਵੋਕੇਸੀ ਕਹਿ ਲਓ, ਇਹਨੂੰ ਐਕਟਿਵਿਜ਼ਮ ਕਹਿ ਲਓ, ਆਹ ਕਰਨੇ ਦੀ ਲੋੜ ਹੈ ਤਾਂ ਕਿ ਅੱਗੋਂ ਦੀ ਤਿਆਰੀ ਹੋ ਸਕੇ।
ਹੂੰ। ਹੂੰ। ਹਾਂਜੀ। ਹਾਂਜੀ।
ਪਿਛਲੀ ਵਾਰੀ ਕੁਛ ਹੱਦ ਤੱਕ ਹੋਈ ਵੀ ਸੀ, ਮਤਲਬ ਕਿਉਂਕਿ ਐਤਕੀ ਰੌਲਾ ਰੱਪਾ ਪਿਆ ਸੀ, 1 ਅਗਸਤ ਤੋਂ ਅਸੀਂ ਰੌਲਾ ਰੱਪਾ ਪਾ ਰਹੇ ਹਾਂ ਕਿ ਭਾਈ ਪਿਛਲੀ ਵਾਰੀ ਡਾਟਾ ਜਿਹੜਾ ਸੀਗਾ ਉਹ ਇੱਦਾਂ ਇੱਦਾਂ ਕਹਿੰਦਾ ਸੀਗਾ, ਇੰਨਾ ਕੁ ਡੈਮ 'ਚ ਖਾਲੀ ਜਗ੍ਹਾ ਹੋਣੀ ਚਾਹੀਦੀ ਹੈ, ਐਤਕੀ ਫਿਰ ਨਹੀਂ ਹੈਗੀ।
ਹੂੰ, ਹੂੰ। ਹਾਂਜੀ।
ਉਹਦੇ ਰੌਲੇ ਰੱਪੇ ਦੇ ਕਰਕੇ ਇਹਨਾਂ ਨੇ ਥੋੜ੍ਹਾ ਥੋੜ੍ਹਾ ਪਾਣੀ ਛੱਡਿਆ ਵੀ ਸੀ, ਪਰ ਫਿਰ ਵੀ ਓਨਾ ਨਹੀਂ ਛੱਡਿਆ ਜਿੰਨਾ ਕੁ ਛੱਡਣਾ ਬਣਦਾ ਸੀ।
ਹੂੰ, ਹੂੰ, ਹੂੰ।
ਅਖੀਰ ਫਿਰ ਉੱਥੇ ਕੜਿੱਕੀ 'ਚ ਫਸ ਗਏ ਜਾ ਕੇ।
ਹੂੰ।
ਪਰ ਹਾਂ, ਜੇ ਉਹ ਵੀ ਨਾ ਕੀਤਾ ਹੁੰਦਾ ਜਿਹੜਾ ਛੱਡਿਆ ਸੀਗਾ, ਤਾਂ ਇਹ ਹੜ੍ਹ ਹੋਰ ਜ਼ਿਆਦਾ ਖਤਰਨਾਕ ਆਉਣਾ ਸੀ।
ਹਾਂਜੀ।
ਸੋ ਹੁਣ ਕੁੱਲ ਮਿਲਾ ਕੇ ਸਾਰੀ ਗੱਲਬਾਤ ਤੋਂ ਬਾਅਦ ਪੰਜਾਬ ਦੇ ਹੜ੍ਹਾਂ ਨੂੰ ਪੂਰੇ ਤਰੀਕੇ ਕੁਦਰਤੀ ਆਫਤ ਤਾਂ ਨਹੀਂ ਕਿਹਾ ਜਾ ਸਕਦਾ। ਡੈਮਾਂ ਦਾ ਗਲਤ ਪ੍ਰਬੰਧ, ਅਚਾਨਕ ਵੱਡੀ ਮਾਤਰਾ 'ਚ ਪਾਣੀ ਛੱਡਣਾ ਤੇ ਸਰਕਾਰੀ ਲਾਪਰਵਾਹੀ ਇਹਨੂੰ ਕੁਦਰਤ ਦੀ ਥਾਂ ਮਨੁੱਖ ਦੇ ਵੱਲੋਂ ਲਿਆਂਦੀ ਗਈ ਤਬਾਹੀ ਸਾਬਤ ਕਰਦੇ ਹੈ। ਜਿਵੇਂ ਕਿ ਜਸਕੀਰਤ ਸਿੰਘ ਹੋਰਾਂ ਨੇ ਦੱਸਿਆ ਕਿ ਜੇਕਰ ਅਸੀਂ ਹੜ੍ਹਾਂ ਤੋਂ ਬਾਅਦ ਦੇ ਰਾਹਤ ਕਾਰਜਾਂ ਉੱਤੇ ਕਰੋੜਾਂ ਰੁਪਏ ਖਰਚਣ ਦੇ ਨਾਲੋਂ ਪਹਿਲਾਂ ਹੀ ਆਪਣੀਆਂ ਸਰਕਾਰਾਂ ਨੂੰ ਜਵਾਬਦੇਹ ਬਣਾ ਲਈਏ ਤਾਂ ਸ਼ਾਇਦ ਐਸੀਆਂ ਆਫਤਾਂ ਤੋਂ ਪੰਜਾਬ ਨੂੰ ਬਚਾ ਸਕਦੇ ਹਾਂ।
ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਤੁਹਾਨੂੰ ਇਹ ਰਿਪੋਰਟ ਕਿਵੇਂ ਲੱਗੀ, ਤੁਸੀਂ ਜ਼ਰੂਰ ਕਮੈਂਟ ਕਰਕੇ ਟਿੱਪਣੀ ਵਾਲੇ ਬਕਸੇ ਦੇ ਵਿੱਚ ਆਪਣੀ ਜਿਹੜੀ ਟਿੱਪਣੀ ਹੈ ਉਹ ਸਾਂਝੀ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।